ਮਾਨ ਸਾਹਿਬ ਨਾਰਾ ਲਾਉਂਦੇ ਆ, ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ। ਉਹ ਕਹਿੰਦੇ ਆ ਇਨਕਲਾਬ ਜਿੰਦਾਬਾਦ। ਮਾਨ ਸਾਹਿਬ ਨੂੰ ਕਹੋ ਦੂਜਾ ਨਾਰਾ ਵੀ ਲਾਇਆ ਕਰੋ, ਸਾਮਰਾਜਵਾਦ ਮੁਰਦਾਬਾਦ।
ਇਹ ਬਾਈ ਜੀ ਵਾਅਦੇ ਹੁੰਦੇ ਨੇ, ਇਹ ਪੰਜ ਸਾਲ ਲਈ ਹੁੰਦੇ ਨੇ, ਇੱਕ ਦੋ ਇੱਕ ਦੋ ਸਾਲ ਲਈ ਤਾਂ ਨਹੀਂ ਹੁੰਦੇ ਨਾ, ਅਜੇ ਤਿੰਨ ਸਾਲ ਹੋਰ ਪਏ ਐ ਜੇ।
ਆਪਣਾ ਵਿਧਾਇਕ ਜਗਸੀਰ ਸਿੰਘ ਮਾਸਟਰ ਜੀ ਕਹਿੰਦੇ ਨੇ ਇਹ ਕਿਸਾਨ ਗੁੰਡਾਗਰਦੀ ਕਰਦੇ ਨੇ, ਦਰਜ ਕਰੋ। ਤੇ ਉੱਥੇ ਸੀਆਈਡੀ, ਪੁਲਿਸ, ਇੰਟੈਲੀਜੈਂਸੀਆਂ ਉੱਥੇ ਕਿੱਥੇ ਸੀ? ਅਣਪਛਾਤਿਆਂ ਤੇ ਪਰਚਾ ਦਰਜ ਕਰਤਾ। ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ? ਇੱਕੀ ਸਾਲ ਦਾ ਨੌਜਵਾਨ ਚਲਾ ਗਿਆ। ਆਪਣਾ ਵਿਧਾਇਕ ਜਗਸੀਰ ਸਿੰਘ ਮਾਸਟਰ ਜੀ ਕਹਿੰਦੇ ਨੇ ਇਹ ਕਿਸਾਨ ਗੁੰਡਾਗਰਦੀ ਕਰਦੇ ਨੇ। ਬਾਈ ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਨੇ, ਕਿਸੇ ਨੇ ਪੰਚਾਇਤ ਮੈਂਬਰੀ ਦਾ ਇਲੈਕਸ਼ਨ ਨਹੀਂ ਲੜਿਆ, ਸੰਯੁਕਤ ਮੋਰਚੇ ਦੀ ਕਾਲ ਹੈ, ਜਥੇਬੰਦੀਆਂ ਦੇ ਆਗੂ ਨੇ। ਤੇ ਕੀ ਕਿਸਾਨਾਂ ਨੂੰ ਇਹ ਬੋਲਣਾ, ਮਜ਼ਦੂਰਾਂ ਨੂੰ ਬੋਲਣਾ, ਜਿਹੜੇ ਕਿਰਤ ਕਰਨ ਵਾਲੇ ਲੋਕ ਹੈ, ਤੇ ਤੁਸੀਂ ਇਹਨਾਂ ਦੇ ਵਿੱਚ ਹੀ ਵਿਚਰਨਾ, ਇਹਨਾਂ ਦੇ ਵਿੱਚ ਹੀ ਆਉਣਾ, ਇਹਨਾਂ ਤੋਂ ਹੀ ਵੋਟਾਂ ਲੈਣੀਆਂ, ਤੇ ਇਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਕੀ ਰਾਈਟ ਹੈ? ਤੇ ਅੱਜ ਬੀਜੇਪੀ ਦਾ ਅੱਜ ਪੁਖਤਾ ਤੌਰ ਤੇ ਵਿਰੋਧ ਹੋ ਰਿਹਾ, ਉਹਦਾ ਬਾਈਕਾਟ ਕੀਤਾ ਤੇ ਪਿੰਡਾਂ 'ਚ ਅਸੀਂ ਵੜਨ ਨਹੀਂ ਦਿੰਦੇ, ਨਾ ਉਹਨਾਂ ਦੀ ਸਟੇਜ ਲੱਗਣ ਦੇਈਏ। ਸੋਨੂੰ ਕੱਲੇ ਸਵਾਲ ਅੱਜ ਸੱਤਾ 'ਚ ਸੱਤਾ 'ਚ ਬੈਠੇ ਹੋ ਤੁਸੀਂ। ਭਗਵੰਤ ਮਾਨ ਜੀ ਨੇ ਇਹ ਕਿਹਾ ਵੀ ਸੱਥਾਂ ਦੇ ਵਿੱਚ ਤੁਸੀਂ ਸਵਾਲ ਕਰਿਆ ਕਰੋ, ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਰੋ। ਤੇ ਜਦੋਂ ਅੱਜ ਸਵਾਲ ਪੁੱਛਦੇ ਆ ਤੇ ਫਿਰ ਅੱਜ ਕਿਉਂ ਤਕਲੀਫ? ਅੱਜ ਅਧਿਆਪਕ, ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਅੱਜ ਇਹੀ ਮਸਲੇ ਤੁਹਾਡੇ ਵਿੱਚ ਦਰਬਾਰ ਦੇ ਵਿੱਚ ਰੱਖ ਰਹੇ। ਘਰ ਪਾਉਣ ਵਾਲਾ ਫਸਲ ਤੇ ਆਸਾਂ ਹੁੰਦੀਆਂ, ਫਸਲਾਂ ਮਰ ਗਈਆਂ ਉੱਥੇ, ਉਹਨਾਂ ਨੂੰ ਮੁਆਵਜ਼ਾ ਦੇ ਦਿਓ, ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ।
ਦੇਖੋ ਜੀ, ਆਪਾਂ ਤੁਹਾਡੇ ਨਾਲ ਆ, ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ, ਪੂਰੀ ਇੰਡਸਟਰੀ ਸਾਡੀ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ, ਹੁਣ ਵੀ ਤੁਹਾਡੇ ਨਾਲ ਆ, ਤੁਹਾਡੀ ਆਵਾਜ਼ ਬਣ ਕੇ ਉੱਥੇ ਗੂੰਜੂਗਾ। ਬਾਕੀ ਜਿਹੜੀਆਂ ਤੁਹਾਡੀਆਂ ਇਹ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ 'ਚ ਪਹਿਲਾਂ ਵੀ ਲਿਆਂਦੀਆਂ ਤੇ ਦੁਬਾਰਾ ਫੇਰ ਲਿਆਂਦਾ, ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ, ਤੁਹਾਡੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ, ਤੇ ਜੋ ਦਿਲ ਖੋਲ ਕੇ ਤੁਸੀਂ ਆਪਦੀਆਂ ਮੰਗਾਂ ਰੱਖਣੀਆਂ ਉਹ ਰੱਖ ਦਿਓ, ਆਪੇ ਹੋਊਗਾ।
ਨਹੀਂ, ਮੰਗਾਂ ਤੁਹਾਨੂੰ ਰੱਖਤੀਆਂ ਵੀ ਮੁਆਵਜ਼ਾ ਮੁਆਵਜ਼ਾ ਤੁਸੀਂ ਕਰੋ।
ਨਹੀਂ, ਉਹਨਾਂ ਦੇ ਸਾਹਮਣੇ ਵੀ ਮੇਰੇ ਉਹ ਕਰਦੇ ਆ ਉਹ
ਹੁਣ ਮਾਨ ਸਾਹਿਬ ਮਾਨ ਸਾਹਿਬ ਤਾਂ ਇਹ ਵੀ ਆਦੇ ਹੁੰਦੇ ਸੀ, ਮਾਨ ਸਾਹਿਬ ਨਾਰਾ ਲਾਉਂਦੇ ਆ, ਭਗਤ ਸਿੰਘ ਦੇ ਰਾਹ ਤੇ ਚੱਲਿਆ, ਬਹੁਤ ਵਧੀਆ ਗੱਲ ਆ, ਚੱਲਣਾ ਚਾਹੀਦਾ। ਮਾਨ ਸਾਹਿਬ ਨਾਰਾ ਲਾਉਂਦੇ ਆ, ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ। ਉਹ ਕਹਿੰਦੇ ਆ ਇਨਕਲਾਬ ਜਿੰਦਾਬਾਦ। ਮਾਨ ਸਾਹਿਬ ਨੂੰ ਕਹੋ ਦੂਜਾ ਨਾਰਾ ਵੀ ਲਾਇਆ ਕਰੋ, ਸਾਮਰਾਜਵਾਦ ਮੁਰਦਾਬਾਦ। ਜਾਂ ਤਾਂ ਮਾਨ ਸਾਹਿਬ ਇੱਕ ਗੱਲ ਆ ਕੇ ਕਹਿ ਦੇਣ ਲੋਕਾਂ ਦੇ ਵਿੱਚ ਵੀ ਮੈਂ ਵਾਕਈ ਆਮ ਘਰ ਦਾ ਮੁੰਡਾ, ਪਰ ਇਹ ਜਿਹੜੀ ਕੁਰਸੀ ਹੈ ਇਹਨੂੰ ਨਾ ਜਕੜਿਆ ਹੋਇਆ, ਇਹਨੂੰ ਹੱਥ ਕੜੀਆਂ ਲੱਗੀਆਂ ਹੋਈਆਂ, ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ। ਪਰ ਤੁਸੀਂ ਆਦੇ ਹੁਣ ਅਸੀਂ ਮੀਟਿੰਗ ਕਰਾ ਦਿਆਂਗੇ ਮਾਨ ਸਾਹਿਬ ਨਾਲ। ਮੀਟਿੰਗ ਇਹ ਦਿਨਾਂ 'ਚ ਤਾਂ ਹੋਣੀ ਨਹੀਂ, ਚੋਣਾਂ ਦੇ ਵਿੱਚ ਬਿਜੀ ਨੇ, ਤੇ ਜਿਹਦੇ ਘਰੇ ਕਣਕ ਹੈ ਨਹੀਂ, ਅੱਜ ਦਾਣਾ ਹੈ ਨਹੀਂ, ਉਹ ਕਿੱਧਰ ਨੂੰ ਜਾਣਾ?
ਉਹ ਉਹ ਉਹਨਾਂ ਤੱਕ ਉਹਨਾਂ ਤੱਕ ਇਹ ਗੱਲ ਪਹੁੰਚਾਈ ਵੀ ਇਹ ਦੁਬਾਰਾ ਫੇਰ ਪਹੁੰਚਾ ਦਾਂਗੇ, ਕੋਈ ਨਹੀਂ, ਉਹਨਾਂ ਦਾ ਵੀ ਮਸਲਾ ਹੱਲ ਹੋਊਗਾ। ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਹੀ ਭਰਾ, ਤੁਹਾਡੀ ਆਵਾਜ਼ ਬਣ ਕੇ ਉਹ ਕਰਾਂਗੇ।
ਸਾਡੇ ਤੁਸੀਂ ਸਾਡੇ ਭਰਾ ਹੈ, ਅਸੀਂ ਮੰਨ ਰਹੇ ਹਾਂ, ਪਰ ਤੁਸੀਂ ਆ ਜਦੋਂ ਕੁਰਸੀ ਤੇ ਜਾ ਕੇ ਉਸ ਤੇ ਆਪਾਂ ਬਹਿ ਜਾਂਦੇ ਆ, ਉਹ ਕੁਰਸੀ ਜਕੜ ਲੈਂਦੀ ਹੈ, ਉਹ ਕੁਰਸੀ ਕਾਰਪੇਟਾਂ ਦੇ ਹੱਕੀ ਚਲੀ ਜਾਂਦੀ ਹੈ, ਉਹ ਵਿਸ਼ਵ ਪਾਰ।
ਮੇਰੇ ਜਦੋਂ ਮੇਰੇ ਕੋਲ ਕੁਰਸੀ ਮਿਲੀ, ਤੁਸੀਂ ਮੈਨੂੰ ਇਹ ਸਵਾਲ ਕਰੋ ਮੈਂ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ।
ਅੱਜ ਆ ਆ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ।
ਅੱਜ ਤੁਸੀਂ ਐਮਪੀ ਹੋ, ਅਸੀਂ ਮੰਨ ਕੇ ਚੱਲ ਰਹੇ ਹਾਂ ਤੁਸੀਂ ਨਹੀਂ ਨਹੀਂ ਤੁਸੀਂ ਅੱਜ ਟਿਕਟ ਤੇ ਲੜ ਰਹੇ ਹੋ ਸਰਕਾਰ ਦੇ ਵਿੱਚ,
ਹਾਂਜੀ, ਅੱਜ ਹੋਇਆ ਨਹੀਂ ਮੈਂ
ਅਸੀਂ ਅਸੀਂ ਮੰਨਦੇ ਹਾਂ ਜੀ, ਅਸੀਂ ਮੰਨਦੇ ਹਾਂ, ਅਸੀਂ ਮੰਨਦੇ।
ਠੀਕ ਹੈ, ਅਸੀਂ ਮੰਨਦੇ ਹਾਂ ਇਹ ਚੀਜ਼ ਨੂੰ। ਤੁਸੀਂ ਮਾਨ ਸਾਹਿਬ ਨੂੰ ਕਹੋ ਵੀ ਸੱਥਾਂ ਦੇ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਉਹਨਾਂ ਦੇ ਖਾਤੇ 'ਚ। ਨਾਲੇ ਮਾਨ ਸਾਹਿਬ ਤਾਂ ਦੇ ਖਜ਼ਾਨਾ ਬਹੁਤ ਭਰਿਆ ਪਿਆ ਆਪਣਾ, ਤੇ ਖਜ਼ਾਨਾ ਭਰਿਆ ਤਾਂ ਫਿਰ ਵੰਡੋ। ਇੱਕ ਹਜ਼ਾਰ ਰੁਪਇਆ ਆਪਾਂ ਬੀਬੀਆਂ ਨਾਲ ਵਾਅਦਾ ਕੀਤਾ ਸੀ, ਉਹ ਨਹੀਂ ਆਇਆ। ਪੱਚੀ ਸੌ ਪਿਲਸਣਾਂ ਦਾ ਵਾਅਦਾ ਕੀਤਾ ਸੀ, ਉਹ ਨਹੀਂ ਆਇਆ।
ਦੇਖੋ, ਜਿਹੜੇ ਜਿਹੜੇ ਇਹ ਬਾਈ ਜੀ ਵਾਅਦੇ ਹੁੰਦੇ ਨੇ, ਇਹ ਪੰਜ ਸਾਲ ਲਈ ਹੁੰਦੇ ਨੇ, ਇੱਕ ਦੋ ਇੱਕ ਦੋ ਸਾਲ ਲਈ ਤਾਂ ਨਹੀਂ ਹੁੰਦੇ ਨਾ। ਅਜੇ ਤਿੰਨ ਸਾਲ ਹੋਰ ਪਏ ਐ।
ਜਾਂਦੇ ਜਾਂਦੇ ਕਰ ਦਿਓਗੇ।
ਜੇ ਮੇਰੀ ਗੱਲ ਸੁਣੋ, ਜੇ ਨਾ ਹੋਇਆ ਅਗਲੀ ਵਾਰੀ ਨਾ ਹੋਇਆ, ਬਿਜਲੀ ਵੀ ਮੁਫਤ ਹੋਈ ਹੈ, ਕਿੰਨੇ ਵਾਅਦੇ ਪੂਰੇ ਕੀਤੇ ਆ?
ਨਹੀਂ, ਬਿਜਲੀ ਹੁਣ ਮੁਫਤ ਹੋ ਗਈ ਜੀ ਔਰ ਚੌਵੀ ਘੰਟੇ ਹੋਈ ਆ, ਔਰ ਰਾਤ ਨੂੰ ਮੋਟਰਾਂ ਬੰਦ ਕਰਕੇ ਪਾਣੀ ਲਾਉਣਾ ਪੈਂਦਾ।
ਤੇ ਤੇ ਜਿਹੜੇ ਕਿਸਾਨ ਰਾਤ ਨੂੰ ਕੋਈ ਪਾਣੀ ਲਾਉਣ ਗਏ ਕੀ ਪਹਿਲੀਆਂ ਗਵਰਨਮੈਂਟਾਂ ਨੇ ਕਦੇ ਕੀਤਾ ਸੀਗਾ? ਤੇ ਬਾਕੀ ਕਿੰਨਾ ਕੁਝ ਕੀਤਾ ਉਹ ਵੀ।
ਇੱਕ ਇੱਕੋ ਇੱਕ ਸਵਾਲ ਹੈ ਜੀ, ਸਾਰੀਆਂ ਗੱਲਾਂ ਉੱਥੇ ਹੀ ਮੁੱਕ ਜਾਂਦੀਆਂ।
ਇਹ ਇੱਕ ਗੱਲ ਹੋਰ ਆ ਬਾਈ ਜੀ।
ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਮਾਧ ਤੋਂ ਇਹ ਜਥੇਬੰਦੀ ਦੀ ਨੀਂਹ ਰੱਖੀ ਸੀ ਜਾਂ ਤੁਰੇ ਸੀ ਪਾਰਟੀ ਦੀ, ਬਹੁਤ ਵਧੀਆ ਸੀ।
ਜੀ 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 ਜੀ
ਭਗਤ ਸਿੰਘ ਇੱਕ ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਇੱਕ ਬਹੁਰਾਸ਼ਟਰੀ ਕੰਪਨੀਆਂ ਦੇ ਖਿਲਾਫ, ਸਾਮਰਾਜ ਲੁਟੇਰਿਆਂ ਦੇ ਖਿਲਾਫ ਲੜਿਆ ਸੀ। ਪਰ ਹੋਇਆ ਕੀ ਹੈ, ਆਹ ਜਦੋਂ ਹੁਣ ਦਾਣਾ ਮੰਡੀਆਂ ਚੱਲਦੀਆਂ ਸੀ ਤੇ ਤੁਸੀਂ ਤੁਸੀਂ ਕੀ ਕੀਤਾ, ਨੌ ਮਾਰਕੀਟ ਕਮੇਟੀ, ਛੱਬੀ ਮਾਰਕੀਟ ਕਮੇਟੀਆਂ ਖਤਮ ਕਰਤੀਆਂ ਤੇ ਲਗਭਗ ਪੰਜ ਸੌ ਸੀ ਜਿਹੜੀਆਂ ਪਿੰਡਾਂ ਦੀਆਂ
ਨੌ ਸੈਲੋ।
ਉਹ
ਕਮੇਟੀਆਂ ਖਤਮ। ਇਹ ਗੱਲ ਵੱਖ ਹੈ ਵੀ ਕਿਸਾਨਾਂ ਨੇ ਆਪਦੇ ਸੰਘਰਸ਼ ਦੇ ਨਾਲ ਤੁਹਾਡਾ ਫੈਸਲਾ ਵਾਪਸ ਕਰਾਉਣਾ ਪਿਆ, ਯੂ ਟਰਨ ਤੁਹਾਨੂੰ ਲੈਣੀ ਪਈ, ਪਰ ਤੁਸੀਂ ਤੁਰੇ ਉਧਰ ਨੂੰ ਹੈ।
ਨਹੀਂ, ਉਹ ਪਹਿਲਾਂ ਹੀ ਲਿਆ ਗਿਆ ਸੀ, ਉਹ ਪਹਿਲਾਂ ਹੀ ਲਿਆ ਗਿਆ ਸੀ ਜੀ, ਨੋਟੀਫਿਕੇਸ਼ਨ ਪਹਿਲਾਂ ਹੀ ਜਾਰੀ ਕਰਤਾ ਸੀ।
ਕਰਮਜੀਤ ਬਾਈ ਅਜੇ ਵੀ
ਇੱਕ ਨਾ ਇੱਕ
ਚਲੀ
ਤੁਸੀਂ ਨਹੀਂ ਨਹੀਂ ਇੱਕ ਮਿੰਟ ਸੁਣ ਲਓ,
ਬਦਲਾਅ,
ਹਾਂਜੀ
ਕੋਈ ਗੱਲ ਨਹੀਂ।
ਯਾਰ ਨਾ ਸਾਡਾ
ਸਾਡਾ ਲੇਟ ਨਾ ਹੋ
ਪ੍ਰਿਤਪਾਲ ਬਾਈ ਲੋਕ ਆ, ਕੋਈ ਗੱਲ ਨਹੀਂ।
ਇੱਕ ਨਾ ਤੁਹਾਡੀ
ਇੱਕ ਇੱਕ
ਮੈਂ ਤੁਹਾਨੂੰ ਇੱਕ ਸਵਾਲ ਆਦਾ, ਤੁਸੀਂ ਇਸ
ਬਿੱਟੂ
ਮੈਂ ਤੁਹਾਨੂੰ
ਚੀਜ਼ ਨੂੰ ਮੁਆਵਜ਼ੇ ਵਾਲੇ ਨੂੰ, ਪਾਈਪਲਾਈਨ ਵਾਲੇ ਨੂੰ ਬਾਈ ਹਲਕੇ
ਬਿਲਕੁਲ ਅਸੀਂ ਪ੍ਰਾਇੋਰਟੀ ਤੇ
ਪਹਿਲ ਦੇ ਆਧਾਰ
'ਚ ਨਾ ਲਓ।
ਲੈਣੇ ਆ, ਪਹਿਲ ਦੇ ਆਧਾਰ ਤੇ ਕਰਾਂਗੇ
ਤੇ ਕਰਕੇ ਦੇਵਾਂਗੇ ਯਾਰ, ਪਹਿਲ ਦੇ ਆਧਾਰ ਤੇ
ਤੁਸੀਂ ਇੰਨਾ ਦਿਨਾਂ ਦੇ ਵਿੱਚ ਉਹ ਮੁਆਵਜ਼ਾ ਪਾਓ, ਨਹੀਂ ਫਿਰ ਸੰਘਰਸ਼ਾਂ 'ਚ ਆਵਾਂਗੇ, ਤੁਸੀਂ
ਜੀ। ਕੋਈ ਨਹੀਂ,
ਕੋਈ ਗੱਲ।
ਮਜਬੂਰ ਨਾ ਕਰੋ।
ਕੋਈ ਨਹੀਂ, ਕੋਈ।
ਉਮੀਦਵਾਰ।